ਹਾਂਜੀ ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਅੱਜ ਆਪਾਂ ਪਹੁੰਚਾਂਗੇ ਪਿੰਡ ਦਲੀਏਵਾਲ। ਇੱਥੇ ਆਪਾਂ ਪੰਜ ਐਚਪੀ ਸੋਲਰ ਮੋਟਰ ਦੇ ਪਿੱਲਰ ਆ ਜਿਹੜੇ ਤਿਆਰ ਕਰ ਰਹੇ ਹੈਗੇ। ਦੋਸਤੋ, ਆਪਾਂ ਟੋਆ ਜਿਹੜਾ ਇਹ ਤਿੰਨ ਫੁੱਟ ਡੂੰਘਾ ਟੋਆ ਜਿਹੜਾ ਆਪਾਂ ਕਰਦੇ ਹੈਗੇ, ਪੂਰਾ ਹੈਵੀ ਦੇ ਵਿੱਚ ਪਿੱਲਰ ਆ ਜਿਹੜਾ ਆਪਾਂ ਬਣਾਉਂਦੇ ਹੈਗੇ। ਤਿੰਨ ਫੁੱਟ ਡੂੰਘਾ ਟੋਆ, ਤਿੰਨ ਗੱਟਿਆਂ ਦਾ ਮਾਲ ਆ ਜਿਹੜਾ ਇਹਦੇ ਵਿੱਚ ਪਾਉਣੇ ਹੈਗੇ ਆਪਾਂ। ਦੋਸਤੋ, ਪਿੱਲਰ ਆ ਜਿਹੜਾ ਬਣ ਕੇ ਇਸ ਤਰ੍ਹਾਂ ਇਹ ਤਿਆਰ ਹੋ ਜਾਂਦਾ ਹੈਗਾ। ਦੋਸਤੋ, ਇਹ ਪਿੱਲਰ ਆ ਜਿਹੜਾ ਆਪਾਂ ਜ਼ਮੀਨ ਤੋਂ ਇੱਕ ਫੁੱਟ ਉੱਚਾ ਰੱਖ ਦਿਆਂਗੇ ਤਾਂ ਕਿ ਪੋਲ ਆ ਜਿਹੜਾ ਆਪਣਾ ਖਰਾਬ ਨਹੀਂ ਹੁੰਦਾ ਹੈਗਾ, ਪਾਣੀ ਨਹੀਂ ਲੱਗਦਾ ਇਹਦੇ ਨਾਲ। ਤੇ ਇਹਦੇ ਉੱਤੇ ਆਪਾਂ ਨਟਾਂ ਦੇ ਵਿੱਚ ਪੋਲ ਆ ਜਿਹੜਾ ਕੱਸਿਆ ਜਾਂਦਾ ਹੈਗਾ। ਦੋਸਤੋ, ਜਿਹੜਾ ਤੁਸੀਂ ਇਹ ਬੋਰ ਆ ਤੁਸੀਂ ਦੇਖ ਰਹੇ ਹੋਗੇ, ਇਹ ਸੌ ਫੁੱਟ ਡੂੰਘਾ ਬੋਰ ਹੈਗਾ ਤੇ ਵਾਟਰ ਲੈਵਲ ਹੈਗਾ ਇਹਦਾ ਪੈਂਤੀ ਤੋਂ ਚਾਲੀ ਫੁੱਟ। ਆਪਾਂ ਮੋਟਰ ਜਦੋਂ ਪ੍ਰੋਜੈਕਟ ਲਾਵਾਂਗੇ, ਮੋਟਰ ਚੱਲਦੀ ਦੀ ਵੀਡੀਓ ਪਾਵਾਂਗੇ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ ਜੀ। ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ ਜੀ। ਓਕੇ।